ਇਹ ਪ੍ਰੋਸੈਸ ਸਟਾਰਟ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਫਿਜ਼ੀਕਲ ਐਲੀਮੀਨੇਸ਼ਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਉਹ ਪਰਕਰਮਾ 'ਚ ਬੈਠੇ ਸਨ, ਤੇ ਫਿਰ ਜਿਸ ਗੰਭੀਰਤਾ ਨਾਲ ਉਹਨਾਂ ਨੇ ਉਸ ਦੀ ਇਨਵੈਸਟੀਗੇਸ਼ਨ ਕੀਤੀ, ਉਹਨੇ ਸਪਸ਼ਟ ਕਰਤਾ ਕਿ ਇਹ ਗਵਰਨਮੈਂਟ ਸਪਾਂਸਰਡ ਸਾਰਾ ਕੁਝ ਸੀ। ਜਿਸ ਤਰ੍ਹਾਂ ਗਵਰਨਮੈਂਟ ਨੇ ਉਸ ਬੰਦੇ ਦੇ ਜਿਹਦੇ ਦੇ ਦੋਸ਼ ਸੀ ਉਹਨੂੰ ਬਚਾਉਣ ਦੀ ਕਵਾਇਦ ਸ਼ੁਰੂ ਕਰ ਦਿੱਤੀ, ਉਹਨੇ ਸਪਸ਼ਟ ਕਰ ਦਿੱਤਾ ਕਿ ਇਹ ਸਾਰਾ ਕੁਝ ਜਿਹੜਾ ਸੀਗਾ ਪ੍ਰੋਸੈਸ ਲੀਡਰਸ਼ਿਪ ਦੀ ਐਲੀਮੀਨੇਸ਼ਨ ਦਾ ਗਵਰਨਮੈਂਟ ਓਰੀਐਂਟਡ ਹੈ। ਉਸ ਕੜੀ ਤਹਿਤ ਇਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਛੇ ਮਹੀਨੇ ਪਹਿਲਾਂ ਜੇਲ੍ਹ 'ਚ ਰਹੇ। ਪਹਿਲਾ ਕੇਸ ਆ ਮੇਰੇ ਇਕਵੰਜਾ ਸਾਲ ਦੇ ਲੀਗਲ ਕੈਰੀਅਰ 'ਚ ਕਿ ਜਿਹੜੇ ਡਰੱਗ ਕੇਸ 'ਚ ਪੰਜ ਸਾਲ 'ਚ ਚਾਰਜ ਸ਼ੀਟ ਪੇਸ਼ ਨਾ ਹੋਈ ਹੋਵੇ, ਚਲਾਨ ਨਾ ਪੇਸ਼ ਹੋਇਆ ਹੋਵੇ। ਡੀਏ ਦਾ ਕੇਸ ਕੀਤਾ, ਸਿਕਿਉਰਿਟੀ ਵਿਡਰਾਅ ਕੀਤੀ, ਮਜੀਠੀਆ ਨੇ ਹਾਈ ਕੋਰਟ 'ਚ ਰਿਟ ਪਾਈ, ਗਵਰਨਮੈਂਟ ਕਹਿੰਦੀ ਥ੍ਰੈਟ ਕੋਈ ਨਹੀਂ। ਹੁਣ ਲੈਟਰ ਇੱਕ ਪਬਲਿਕ ਕੀਤੀ ਗਈ ਕਿ ਸੈਂਟਰਲ ਇੰਟੈਲੀਜੈਂਸ ਦੇ ਮੁਤਾਬਕ he is under threat from B K I ਤੇ ਇਹਨੂੰ ਜੇਲ੍ਹ 'ਚ ਵੀ ਖਤਰਾ। ਮੈਂ ਇੱਥੇ ਬਿਨਾਂ ਝਿਜਕੇ ਗੱਲ ਕਹਿ ਸਕਦਾ ਕਿ ਇਹ ਗਵਰਨਮੈਂਟ ਆਪਣੀ ਪਲੈਨਿੰਗ ਤਹਿਤ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਬੈਠੇ ਨੂੰ ਐਲੀਮੀਨੇਟ ਕਰਨ ਦੇ ਸਿਸਟਮ 'ਚ ਮੋਡ 'ਚ ਹੈ, ਕਿਉਂਕਿ ਅੱਗੇ ਵੀ ਹੋਏ ਨੇ ਬੰਦੇ, ਕਹਿ ਦਿੱਤਾ ਜਾਂਦਾ ਕਿ ਜੀ ਕਿਸੇ ਕੈਦੀ ਨੇ ਕਰਤਾ, ਕਿਸੇ ਨੇ ਕਰਤਾ, ਕਿੰਨੀ ਵਾਰ ਹੋਏ ਨੇ। ਅਕਾਲੀ ਦਲ ਇਹਨੂੰ ਬਹੁਤ ਸੀਰੀਅਸਲੀ ਲੈਂਦਾ, ਕਿਉਂਕਿ ਦੇਖੋ ਹੁਣ ਤੁਸੀਂ ਮੈਂ ਗੱਲ ਦੱਸਦਾ ਕਿ ਗੱਲ ਧਾਰਮਿਕ ਚੁੱਕੀ, ਪ੍ਰੈਸ ਕਾਨਫਰੰਸ ਸੀਐਮ ਕਰਦਾ ਹੈ, ਬੰਦੇ ਉਹਦਾ ਨਾਂ ਲੈਂਦਾ ਜੀ ਸੁਖਬੀਰ ਦਾ ਬੰਦਾ ਹੈ, ਫੜ ਲਿਆ ਜੀ, ਚਲੋ ਤੁਸੀਂ ਫੜ ਲਓ, ਪਰ ਜਿਹੜਾ ਲੁਧਿਆਣੇ ਸੀਏ ਦੇ ਰੇਡ ਕੀਤਾ ਉਹ ਕਿਹਦਾ ਬੰਦਾ, ਕਿਸੇ ਦਾ ਮੁਲਾਜ਼ਮ ਹੈ? He is one of the known lawyer on income tax side at national level. ਬਠਿੰਡੇ ਜਿਹੜੇ ਕਿਸੇ ਮੌਕੇ ਅਕਾਊਂਟਸ ਚੈੱਕ ਕਰਦੇ ਸੀ ਸਰ ਸੁਖਬੀਰ ਸਿੰਘ ਉਹਨਾਂ ਦਾ, ਉਹਨਾਂ ਤੇ ਛਾਪੇ ਪੈ ਰਹੇ ਨੇ। ਤੇ ਗੱਲ ਇਹ ਫਿਰ ਤਫਤੀਸ਼ ਤਿੰਨ ਸੌ ਅਠਾਈ ਸਰੂਪਾਂ ਦੀ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਹੋ ਰਹੀ ਹੈ? ਅਕਾਲੀ ਦਲ ਇਸ ਚੈਲੰਜ ਨੂੰ ਐਕਸੈਪਟ ਕਰਦਾ ਹੈ। ਜੇ ਸਰਕਾਰ ਇਹ ਸਮਝੇ ਕਿ ਇਹ ਝੂਠੇ ਕੇਸਾਂ ਵਿੱਚ ਲੀਡਰਾਂ ਨੂੰ ਫੜ ਕੇ ਤੇ ਫਿਰ ਜੇਲ੍ਹਾਂ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਕੇ ਆਪ ਜ਼ਿੰਦਾ ਰਹਿ ਸਕੂਗੇ, ਇਹਨਾਂ ਦਾ ਇੱਕ ਸੁਪਨਾ, ਇਹ ਸੁਪਨਾ ਕਦੇ ਸੱਚ ਨਹੀਂ ਹੋਣਾ।
ਇਹ ਜਿਹੜੀ ਪੋਲੀਟੀਕਲ ਸਾਜ਼ਿਸ਼ ਹੈ, ਇਹ ਇਹਨੂੰ ਰਚਣ ਵਾਲੇ ਕੌਣ ਨੇ? ਦਿੱਲੀ ਤੋਂ ਆਏ ਧਾੜਵੀ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਪਰਸਨਲ ਵੈਂਜੀਐਂਸ ਅਗੇਂਸਟ ਅਕਾਲੀ ਲੀਡਰਸ਼ਿਪ ਕਿ ਮੈਥੋਂ ਐਫੀਡੇਵਿਟ ਲਿਆ ਇਹਨਾਂ ਨੇ ਮਾਫੀ ਦਾ। ਉਹ ਬਦਲਾਖੋਰੀ ਤਹਿਤ ਜੋ ਕੁਝ ਹੁਣ ਪੰਜਾਬ 'ਚ ਕੀਤਾ ਜਾ ਰਿਹਾ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਲਈ ਗੱਲ ਕਰ ਰਹੀ ਹੈ ਸਰਕਾਰ। ਮੈਂ ਸਰ ਸੁਖਬੀਰ ਸਿੰਘ ਬਾਦਲ ਵੀ ਜਲਦੀ ਪ੍ਰੈਸ ਦੇ ਸਾਹਮਣੇ ਹੋਣਗੇ ਕੁਝ ਦਿਨਾਂ 'ਚ, ਪਰ ਮੈਂ ਇੱਕ ਅਕਾਲੀ ਦਲ ਵੱਲੋਂ ਗੱਲ ਕਹਿਣੀ ਦੇਣੀ ਚਾਹੁੰਦਾ ਕਿ ਮਤ ਇਸ ਭਰਮ ਭੁਲੇਖੇ 'ਚ ਕੋਈ ਰਵੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਾਊ ਡਾਊਨ ਕਰ ਦੇਣਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਗੇ ਬੜੇ ਜ਼ਿੰਦਗੀ ਦੇ ਥ੍ਰੈਟ ਝੱਲੇ ਨੇ ਤੇ ਹੁਣ ਵੀ ਝੱਲਣਗੇ, ਪਰ ਪੰਜਾਬ ਨੂੰ ਬਚਾਉਣ ਦਾ ਮੁੱਦਾ, ਪੰਜਾਬੀਆਂ ਦੇ ਹੱਕ ਦੀ ਲੜਾਈ, ਪੰਜਾਬੀਆਂ ਦੀ ਆਵਾਜ਼ ਚੁੱਕਣਾ ਤੇ ਗਵਰਨਮੈਂਟ ਦੀ ਹਰ ਪੈਰ ਤੇ ਨਾਕਾਮਯਾਬੀ ਹੈ, ਇਸ ਤੇ ਕਦੇ ਵੀ ਨਾ ਅਕਾਲੀ ਦਲ ਚੁੱਪ ਰਹੇਗਾ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਚੁੱਪ ਰਹੇਗਾ। ਹੁਣ ਦੇਖੋ ਸਿਸਟਮੈਟਿਕ ਕੀ ਹੈ, ਜਦ ਆਪਾਂ ਸਾਰੀਆਂ ਇਵੈਂਟਸ ਨੂੰ ਇੱਕ ਥਾਂ 'ਚ ਪਰੋਨੇ ਆ ਨਾ, ਮੂਸੇ ਵਾਲੇ ਦੇ ਨਾਲ ਉਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਸਿਕਿਉਰਿਟੀ ਲਈ, ਫਿਰ ਉਹ ਉਹਨੂੰ ਟਵੀਟ ਕਹਿੰਦੇ ਹੁੰਦੇ ਆ ਕਿ ਐਕਸ, ਉਦੋਂ ਐਕਸ ਨਹੀਂ ਸੀ ਕਹਿੰਦੇ, ਸ਼ਾਇਦ ਟਵੀਟ ਕਹਿੰਦੇ ਸੀ, ਟਵੀਟ ਕੀਤੀ ਗਈ। ਟਵੀਟ ਕਰਕੇ ਚੌਵੀ ਘੰਟਿਆਂ 'ਚ ਸੁੱਖ ਉਹਦੀ ਮੂਸੇਵਾਲੇ ਦੀ ਐਲੀਮੀਨੇਸ਼ਨ ਹੋ ਗਈ ਨਾ। ਤੇ ਹੁਣ ਜੇ ਫ੍ਰੀ ਐਂਡ ਫੇਅਰ ਜਾਂਚ ਹੋਵੇ ਤਾਂ ਹੂਜ਼ ਕਨਸਪੀਰੇਟਰ? ਹੁਣ ਆਹੀ ਕੰਮ ਜਿਹੜਾ ਇਹਨਾਂ ਨੇ ਹੁਣ ਅੱਜ, ਮੈਂ ਇੱਕ ਗੱਲ ਪੁੱਛਦਾ ਕਿ ਜਦ ਮਜੀਠੀਆ ਹਾਈ ਕੋਰਟ 'ਚ ਪਟੀਸ਼ਨ ਪਾਉਂਦੇ ਨੇ ਤਾਂ ਉੱਥੇ ਪੰਜਾਬ ਦੀ ਸਰਕਾਰ ਆਪਣੇ ਅਫਸਰਾਂ ਦੇ ਥਰੂ ਐਫੀਡੇਵਿਟ ਦਿੰਦੀ ਹੈ ਕਿ we don't agree with I B report of threat perception. ਅਸੀਂ ਜਿੰਨਾ ਕਿ ਇਹਨਾਂ ਨੂੰ ਸਾਡੇ ਹਿਸਾਬ 'ਚ ਕੋਈ ਥ੍ਰੈਟ ਨਹੀਂ, ਪਰ ਜਿੰਨੇ ਕਿ ਇਹਨਾਂ ਨੂੰ ਸਿਕਿਉਰਿਟੀ ਬਣਦੀ ਦਿੱਤੀ ਹੋਈ ਹੈ। ਹੁਣ ਅੱਜ ਸਵਾਲ ਇਹ ਵੀ ਉੱਠਦਾ, ਸਰਕਾਰ ਨੂੰ ਜਵਾਬ ਦੇਣਾ ਪਊ ਲੋਕਾਂ ਨੂੰ, ਕਿ ਇਹ ਜਿਹੜੀਆਂ ਤੁਸੀਂ ਮੀਡੀਆ ਤੇ ਹੁਣ ਤੁਹਾਡੀਆਂ ਚਿੱਠੀਆਂ ਦਿਖਾਈਆਂ ਜਾ ਰਹੀਆਂ ਕਿ D G P intelligence, D G P special Punjab ਨੂੰ ਪਾ ਰਿਹਾ ਹੈ ਚਿੱਠੀ ਸਿਕਿਉਰਿਟੀ ਲਈ ਤੇ ਡੀਜੀਪੀ ਪ੍ਰਿਜ਼ਨ ਨੂੰ ਪਾ ਰਿਹਾ ਹੈ, what is the change in circumstances ਉਹ ਪਿਛਲੇ ਸਟੈਂਡ ਤੇ ਹੁਣ ਨਾਲੋਂ? ਜੇਲ੍ਹ 'ਚ ਬੈਠੇ ਦੇ ਥ੍ਰੈਟ ਦਾ ਹੁਣ ਪ੍ਰਚਾਰ ਕਿਉਂ ਹੋ ਰਿਹਾ? ਕਿਉਂਕਿ ਅਗਲੇ ਕਹਿ ਦੇਣਗੇ ਜੀ ਅਸੀਂ ਤਾਂ ਬੜਾ ਰੌਲਾ ਪਾਇਆ, ਹੁਣ ਕੀ ਕਰੀਏ, ਜੇਲ੍ਹ ਵਾਲਾ ਸੁਪਰਡੈਂਟ ਬਦਲ ਦਾਂਗੇ। ਮੈਂ ਅੱਜ ਇੱਥੇ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਐਲੀਮੀਨੇਸ਼ਨ ਐਲੀਮੀਨੇਟ ਕਰਨ ਦੀ ਸੋਚ ਹੈ, ਉਹਦੇ ਲਈ ਸੋਲਲੀ ਰਿਸਪੌਂਸੀਬਲ ਪੰਜਾਬ ਦੀ ਸੀਐਮ ਤੇ ਦਿੱਲੀ ਦੀ ਤਿੱਕੜੀ ਹੋਊ। ਹੋਰ ਕੋਈ ਤੀਜਾ ਬੰਦਾ ਇਹਦੇ ਤੇ ਨਹੀਂ ਜ਼ਿੰਮੇਵਾਰ ਹੋਊਗਾ ਜਿਹਨੇ ਦੀਆਂ ਹਦਾਇਤਾਂ ਤੇ ਇਹ ਹੋ ਰਿਹਾ। ਤੇ ਦੂਸਰੀ ਗੱਲ ਮੈਂ ਇਹ ਬੜੇ ਜ਼ੋਰ ਨਾਲ ਕਹਿ ਦੇਣਾ ਚਾਹੁੰਦਾ ਕਿ ਸੌ ਅਕਾਊਂਟੈਂਟ ਫੜ ਲਓ, ਪਰ ਦੋਸ਼ੀਆਂ ਨੂੰ ਕਦੇ ਵੀ ਉਹ ਗੁਰੂ ਸਾਹਿਬ ਦੇ ਸਰੂਪਾਂ ਵਾਲੇ ਕੇਸ ਨਾਲ ਜੋੜਨ ਦੀ ਕੋਸ਼ਿਸ਼ ਨਾ ਕਰੋ।
ਨੇ। ਮੈਂ ਗੱਲ ਕਰ ਰਿਹਾ ਬਿਕਰਮਜੀਤ ਸਿੰਘ ਮਜੀਠੀਆ ਦੀ। ਅੱਜ ਉਹਨਾਂ ਨੇ ਇੱਕ ਮੈਂ ਨਿਊਜ਼ ਪੜ੍ਹ ਰਿਹਾ ਸੀ ਕਿ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਤੇ ਉਹਨਾਂ ਨੇ ਕੋਰਟ ਦਾ ਦਰਵਾਜ਼ਾ ਠਕਾਇਆ। ਧਮਕੀਆਂ ਕਿਹਨਾਂ ਵੱਲੋਂ ਨੇ? ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ। ਉਹ ਮੇਨ ਇੰਟੈਲੀਜੈਂਸੀ ਜਿਹੜੀ ਰਿਪੋਰਟ ਹੈ ਪੰਜਾਬ ਦੀ, ਉਹਦੇ ਬਾਰੇ ਜ਼ਿਕਰ ਹੋ ਰਿਹਾ ਕਿ ਇਹਨੂੰ ਜਾਨ ਦਾ ਮਾਨ ਦਾ ਖਤਰਾ, ਕਿ ਇਹਦੀ ਜਿਹੜੀ ਸਿਕਿਉਰਿਟੀ ਜਿਹੜੀ ਹੈਗੀ ਆ ਵਧਾਈ ਜਾਵੇ। ਪਰ ਦੂਜੇ ਪਾਸੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿ ਰਿਹਾ ਕਿ ਜਿੱਥੇ ਤੁਸੀਂ ਬਾਕੀ ਦੇ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਆ, ਬਾਕੀ ਦੇ ਲੋਕਾਂ ਨੂੰ, ਸਮਾਜ ਨੂੰ ਸਿਕਿਉਰਿਟੀ ਦਿੱਤੀ ਆ, ਪਰ ਸਾਡੇ ਨਾਲ ਵਿਤਕਰਾ ਕਿਉਂ? ਕਾਰਨ ਕੀ ਹੈ? ਤੁਹਾਡੀ ਇੰਟੈਲੀਜੈਂਸ ਦੀ ਰਿਪੋਰਟ ਹੈ ਜਿਹੜੀ ਮੈਂ ਨਾਲ ਤੁਹਾਡੇ ਨੱਥੀ ਕਰ ਦਾਂਗਾ, ਆਪ ਜੀ ਦੇਖਣਾ। ਕਾਰਨ ਕੀ ਹੈ? ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਮੇਨ ਜਿਹੜਾ ਇਸ ਸਮੇਂ ਕੋਈ ਟਾਰਗੇਟ ਕੀਤਾ ਜਾ ਰਿਹਾ, ਦਾਸ ਬਾਬਾ ਹਰਜੀਤ ਸਿੰਘ ਰਸੂਲਪੁਰ ਨੂੰ ਕੀਤਾ ਜਾ ਰਿਹਾ। ਇਹ ਜਿਹੜੀ ਰਿਪੋਰਟ ਹੈ, ਇਹ ਵੀ ਆਪ ਜੀ ਦੀ ਹੀ ਇੰਟੈਲੀਜੈਂਸੀ ਦੀ ਰਿਪੋਰਟ ਹੈ। ਸੋ ਜਿੱਥੇ ਬਾਕੀਆਂ ਦੀ ਸਿਕਿਉਰਿਟੀ ਨੂੰ ਮੁੱਖ ਰੱਖਿਆ ਜਾ ਰਿਹਾ, ਜਿਹੜੇ ਆਮ ਲੋਕ ਨੇ ਉਹ ਵੀਹ ਵੀਹ ਪੱਚੀ ਪੱਚੀ ਗਨਮੈਨ ਲੈ ਕੇ ਚੱਲ ਰਹੇ ਨੇ, ਤੇ ਸਾਡੇ ਨਾਲ ਵਿਤਕਰਾ ਕਿਉਂ? ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਦਾਸ ਨੂੰ ਵੀ ਜਾਨ ਤੋਂ ਖਤਰਾ। ਕਿਹਨਾਂ ਤੋਂ ਖਤਰਾ ਹੈ? ਕੱਟੜਪੰਥੀਆਂ ਤੋਂ ਖਤਰਾ ਹੈ। ਪਰ ਮੇਰਾ ਰੱਬ ਬੜਾ ਡਾਢਾ ਹੈ। ਪਰ ਮੇਰਾ ਇੱਕ ਲਾਅ ਜਿਹੜਾ ਹੈਗਾ, ਇੱਕ ਵਿਧਾਨ ਇਹ ਕਹਿੰਦਾ ਕਿ ਵਿਤਕਰਾ ਕਿਉਂ? ਇਸ ਕਰਕੇ ਵਿਤਕਰਾ ਕਰੇ ਕਿ ਮੈਂ ਸਨਾਤਨ ਦੀ ਗੱਲ ਕਰਦਾ। ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਨਾਲ ਇਸ ਕਰਕੇ ਵਿਤਕਰਾ ਕਰ ਰਹੇ ਹੋ ਕਿ ਮੈਂ ਰਾਸ਼ਟਰ ਦੀ ਗੱਲ ਕਰਦਾ, ਮੇਰੇ ਨੂੰ ਤਾਂ ਸਿਕਿਉਰਿਟੀ ਨਹੀਂ ਤੁਸੀਂ ਪ੍ਰੋਪਰ ਦੇ ਰਹੇ। ਮੇਰੀ ਆਪ ਜੀ ਨੂੰ ਇਹੀ ਕਹਾਂ ਕਿ ਆਪਣੇ ਡੀਜੀਪੀ ਸਾਹਿਬ ਨੂੰ ਜਾਂ ਸਾਡੇ ਜ਼ਿਲ੍ਹੇ ਦੇ ਐਸਐਸਪੀ ਰੂਪਨਗਰ ਨੂੰ, ਉਹਨਾਂ ਨੂੰ ਤੁਸੀਂ ਆਰਡਰ ਲਾਓ ਤਾਂ ਜੋ ਹੁਕਮ ਲਾਓ ਸਾਡੀ ਜਿਹੜੀ ਸਿਕਿਉਰਿਟੀ ਹੈ ਪ੍ਰੋਪਰ ਸਾਨੂੰ ਦਿੱਤੀ ਜਾਵੇ, ਸਾਡੇ ਨਾਲ ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਕਰਿਆ ਜਾਵੇ। ਕਾਰਨ ਕੀ ਹੈ? ਦਾਸ ਨੂੰ ਵੀ ਮੈਂ ਸਾਰੇ ਮੀਡੀਆ ਚੈਨਲ ਵਾਲਿਆਂ ਨੂੰ, ਜਿੰਨੀ ਵੀ ਨਿਊਜ਼ ਚੈਨਲ ਨੇ ਜਾਂ ਮੇਰੇ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਜ਼ਰੂਰ ਅੱਗੇ ਤੱਕ ਸ਼ੇਅਰ ਕਰੋ ਤਾਂ ਜੋ ਮੁੱਖ ਮੰਤਰੀ ਸਾਹਿਬ ਤੱਕ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਇਹ ਪਹੁੰਚ ਸਕੇ, ਤਾਂ ਜੋ ਹਰ ਇੱਕ ਵਿਅਕਤੀ ਦੀ ਜਿਨ੍ਹਾਂ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਆਪਣੇ ਆਪ ਨੂੰ ਵੱਡੇ ਅੱਤਵਾਦੀ ਕਹਾਉਂਦੇ ਨੇ, ਉਹਨਾਂ ਦੇ ਮੇਨ ਟਾਰਗੇਟ ਤੇ ਸਾਨੂੰ ਲਿਆ ਜਾ ਰਿਹਾ। ਜਿੱਥੇ ਬਾਕੀਆਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਵੇ ਤੇ ਸਾਡੀ ਵੀ ਸਿਕਿਉਰਿਟੀ ਨੂੰ ਪ੍ਰੋਪਰ ਵਧਾਇਆ ਜਾਵੇ।
ਸਿੱਖ ਨੇ, ਸਾਡੇ ਦੂਜੇ ਧਰਮਾਂ ਦੇ ਲੋਕ ਵੀ ਉਹਨਾਂ ਧਰਨਿਆਂ ਦੇ ਵਿੱਚ ਨਾਲ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਸਾਰੇ ਧਰਮਾਂ ਦੇ ਲੋਕੀ ਸਤਿਕਾਰ ਕਰਦੇ। ਔਰ ਇੱਕ ਸਾਡੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਉਸ ਬੀਬੀ ਦੀ ਢਾਲ ਬਣ ਰਹੀ ਹੈ ਜਿਹਨੇ ਗੁਰੂਆਂ ਦੇ ਬਾਰੇ ਦੇ ਵਿੱਚ ਇਸ ਤਰ੍ਹਾਂ ਦੇ ਅਪਸ਼ਬਦ ਵਰਤੇ ਜਿਹੜੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਰਿਪੀਟ ਨਹੀਂ ਕੀਤੇ ਜਾ ਸਕਦੇ। ਤੇ ਮੈਂ ਇਹਨਾਂ ਨੂੰ ਪੁੱਛਦਾ, ਇਸ ਸਰਕਾਰ ਨੂੰ, ਕਿ ਇਹ ਹੈ ਤੁਹਾਡੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਤੀ ਸ਼ਰਧਾ? ਜਿਸ ਪਾਰਟੀ ਨੇ ਧਰਨਾ ਲਾਇਆ, ਮੁਜ਼ਾਹਰਾ ਕੀਤਾ, ਅੱਜ ਉਸ ਪਾਰਟੀ ਦੇ ਪ੍ਰਧਾਨ ਦੇ ਘਰ ਬਾਦਲ ਪਿੰਡ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਜਾ ਕੇ ਮੁਜ਼ਾਹਰਾ ਕੀਤਾ। ਕਸੂਰ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆਮ ਆਦਮੀ ਪਾਰਟੀ ਦੀ ਲੀਡਰ ਨੂੰ ਐਕਸਪੋਜ਼ ਕੀਤਾ ਕਿ ਕਿੰਨੀ ਨਫ਼ਰਤ ਹੈ ਸਿੱਖ ਗੁਰੂਆਂ ਦੇ ਪ੍ਰਤੀ ਇਸ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਿੱਚ, ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਤਾਂ ਵੀਡੀਓ ਟੈਂਪਰ ਡਿਕਲੇਅਰ ਕਰਕੇ ਐਫ ਆਈ ਆਰ ਜਲੰਧਰ ਦੇ ਵਿੱਚ ਹੋਈ ਔਰ ਦੂਸਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਿਵਾਸ ਬਾਦਲ ਪਿੰਡ ਦੇ ਵਿੱਚ ਇਸ ਗੱਲ ਕਰਕੇ ਉਹਨਾਂ ਦੇ ਖਿਲਾਫ ਧਰਨਾ ਦਿੱਤਾ ਗਿਆ। ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਤੇ ਸਾਮ ਦਾਮ ਦੰਡ ਭੇਦ ਵਾਲੇ ਜਿਹੜੀ ਇਹਨਾਂ ਦੀ ਸਾਰੀ ਟੀਮ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਉਦੋਂ ਬਹੁਤ ਵੱਡਾ ਸ਼ੜਯੰਤਰ, ਬਹੁਤ ਵੱਡਾ ਝੂਠ, ਬਹੁਤ ਵੱਡਾ ਗੁੰਮਰਾਹਕੁਨ ਪ੍ਰਚਾਰ ਤੁਸੀਂ ਬੇਅਦਬੀਆਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਰਕੇ ਤੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰ ਦਿੱਤਾ। ਪਰ ਹੁਣ ਪੰਜਾਬ ਦੀ ਜਨਤਾ ਨੂੰ ਸਮਝ ਲੱਗ ਗਈ ਕਿ ਇਹ ਜਿਹੜਾ ਬੇਅਦਬੀਆਂ ਦਾ ਦੌਰ ਹੈ, ਇਹ ਤਾਂ ਸ਼ੁਰੂ ਹੀ ਉਦੋਂ ਹੋਇਆ ਸੀ ਜਦੋਂ ਤੁਹਾਡੀ ਪਾਰਟੀ ਆਈ ਸੀ। ਇਹਦੇ ਵਿੱਚ ਜੇ ਕਿਸੇ ਨੂੰ ਦੋਸ਼ੀ ਠਹਿਰਾਇਆ ਗਿਆ ਹੁਣ ਤੱਕ ਮਲੇਰਕੋਟਲਾ ਦੀ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਤੋਂ, ਤੇ ਉਹ ਆਮ ਆਦਮੀ ਪਾਰਟੀ ਦਾ ਤੁਹਾਡਾ ਐਮਐਲਏ ਸੀ, ਜਿਹਨੂੰ ਤੁਸੀਂ ਦੁਬਾਰਾ ਟਿਕਟ ਇਸ ਵਾਰੀ ਦੇਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਤੇ ਹੁਣ ਜਿਹੜੀਆਂ ਤੁਸੀਂ ਕੋਸ਼ਿਸ਼ਾਂ ਕਰ ਰਹੇ ਹੋ ਕਿ ਸਿੱਖ ਸੰਸਥਾਵਾਂ ਦੇ ਨਾਲ ਮੱਥਾ ਲਾ ਕੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇੰਟਰਨਲ ਉਹਨਾਂ ਦੀ ਵਰਕਿੰਗ ਆ, ਉਹਦੇ ਵਿੱਚ ਦਖਲ ਅੰਦਾਜ਼ੀ ਕਰਕੇ, ਇਹ ਜਿਹੜਾ ਮੈਂ ਸਮਝਦਾ ਕਿ ਖਾਲਸਾ ਪੰਥ ਕਦੇ ਵੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੇਗਾ। ਇਹ ਪੰਜਾਬ ਦੀ ਜਨਤਾ ਜੇ ਬਣਾਉਣਾ ਜਾਣਦੀ ਹੈ ਤੇ ਇਹ ਨਜ਼ਰ ਵੀ ਰੱਖਦੇ ਆ ਕਿ ਜਿਨ੍ਹਾਂ ਨੂੰ ਅਸੀਂ ਬਣਾਇਆ ਸੀ, ਜਿਨ੍ਹਾਂ ਨੂੰ ਐਡਾ ਵੱਡਾ ਮਾਣ ਦਿੱਤਾ ਸੀ, ਉਹ ਸਾਡੀਆਂ ਆਸਾਂ ਤੇ ਉਮੀਦਾਂ ਦੇ ਉੱਤੇ ਪੂਰੇ ਉਤਰੇ ਕਿ ਨਹੀਂ ਉਤਰੇ। ਮੈਂ ਕਹਿ ਸਕਦਾ ਕਿ ਸੌ ਪਰਸੈਂਟ ਤੁਸੀਂ ਆਪਣੇ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਵਾਅਦੇ ਆ, ਉਹਦੇ 'ਚ ਫੇਲ ਹੋਏ। ਇਸ ਕਰਕੇ ਹੁਣ ਪੰਜਾਬ ਦੇ ਵਿੱਚ ਦੁਬਾਰਾ ਸਾਜ਼ਿਸ਼ਾਂ ਦਾ ਜਿਹੜਾ ਦੌਰ ਆ, ਉਹ ਚੱਲ ਰਿਹਾ। ਲੇਕਿਨ ਅਫਸੋਸ ਇਸ ਗੱਲ ਦਾ ਕਿ ਕਮਾਂਡ ਇਸ ਵੇਲੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਕੋਲੇ ਨਹੀਂ ਆ। ਇਹ ਪੰਜਾਬ ਨੂੰ ਜਿਹੜਾ ਇਹ ਜਿਹੜੀ ਭੱਠੀ ਦੀ ਅੱਗ ਦੇ ਵਿੱਚ ਝੋਕਣ ਦਾ ਜਿਹੜਾ ਕੰਮ ਕਰ ਰਹੇ, ਇਹ ਜਿਹੜੇ ਦਿੱਲੀ ਤੋਂ ਇਹਨਾਂ ਦੇ ਲੀਡਰ ਆਏ ਆ, ਇਹ ਉਹਨਾਂ ਦੇ ਹੱਥ ਜਿਹੜੀ ਆ ਕਮਾਂਡ ਜਿਹੜੀ ਆ ਉਹ ਸਾਰੀ ਦਿੱਤੀ ਹੋਈ ਆ। ਉਹ ਲੋਕੀ ਫੈਸਲੇ ਕਰ ਰਹੇ ਆ ਕਿ ਕਿਸ ਤਰੀਕੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣੀ ਹੈ, ਕਿਸ ਤਰੀਕੇ ਤੁਸੀਂ ਸਿੱਖਾਂ ਦੀ ਚੁਣੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਾਹ ਲਾਉਣੀ ਹੈ, ਕਿਸ ਤਰੀਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਨਾਮ ਕਰਨਾ ਤੇ ਕਿਸ ਤਰੀਕੇ ਤੁਸੀਂ ਦੂਜੇ ਜਿਹੜੇ ਲੋਕੀ ਆਵਾਜ਼ ਉਠਾਉਂਦੇ ਆ, ਚਾਹੇ ਉਹ ਮੀਡੀਆ ਦੇ ਸਾਡੇ ਸਾਥੀ ਆ, ਉਹਨਾਂ ਦੇ ਖਿਲਾਫ ਵੀ ਝੂਠੇ ਪਰਚੇ ਦਰਜ ਹੋਣ ਲੱਗੇ। ਅੱਜ ਇੱਥੋਂ ਤੱਕ ਐਮਰਜੈਂਸੀ ਵਾਲੇ ਹਾਲਾਤ ਬਣ ਗਏ ਕਿ ਜਿਹੜੇ ਪ੍ਰੋਫੈਸ਼ਨਲ ਸਰਵਿਸਿਜ਼ ਦੇ ਰਹੇ ਆ, ਚਾਹੇ ਉਹ ਇਨਕਮ ਟੈਕਸ ਦੇ ਵਕੀਲ ਆ, ਚਾਹੇ ਉਹ ਚਾਰਟਰਡ ਅਕਾਊਂਟੈਂਟ ਨੇ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਜਿਸ ਤਰ੍ਹਾਂ ਡਾਕੇ ਪੈਂਦੇ ਆ, ਇਸ ਤਰ੍ਹਾਂ ਦੇ ਕਾਰਜ ਜਿਹੜੇ ਆ ਉਹ ਬਿਨਾਂ ਜਿਹੜੀ ਆ ਕੋਰਟਾਂ ਦੀ ਅਦਾਲਤ ਤੋਂ ਉਹ ਜਿਹੜੀ ਪੁਲਿਸ ਕੋਲੋਂ ਕਰਵਾਏ ਜਾ ਰਹੇ। ਇਹ ਕਿਸ ਪਾਸੇ ਪੰਜਾਬ ਨੂੰ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ? ਮੈਂ ਇਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਤੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਤਾਂ ਐਲੀਗੇਸ਼ਨਾਂ ਲਾ ਰਹੇ ਹੋ ਨਾ ਹਾਲੇ, ਤੇ ਜਿਹੜੇ ਤੁਹਾਡੀ ਲੀਡਰਸ਼ਿਪ ਹੈ ਉਹ ਤਾਂ ਦਿੱਲੀ 'ਚ ਡੇਢ ਡੇਢ ਦੋ ਦੋ ਸਾਲ ਪਹਿਲਾਂ ਲਾ ਹੀ ਇਹਨਾਂ ਕੇਸਾਂ ਦੇ ਵਿੱਚ। ਉੱਥੇ ਕੀ ਕਾਰਨ ਸੀ?